ਕੇ ਬਣਾ ਦੀ ਕਾਵੇ, ਆਪ ਬੈਠੇ ਸੌਂ ਗਿਆ ਬਾਬਲਾ।
ਬੰਨ੍ਹ ਕੇ ਬਣਾ ਦੀ
ਆਪ ਬੈਠੇ ਸੌਂ ਗਿਆ ਬਾਬਲਾ।
ਪਹਾੜ ਤੇ ਜਾਵੇਂ,
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਫਿਰ ਬਾਬੇ ਗੌਸ ਪਾਕ 11ਵੀਂ ਸਰਕਾਰ ਦੀ। ਫਿਰ ਬਾਬੇ ਖਵਾਜੇ ਪੀਰ ਦੀ। ਫਿਰ ਬਾਬੇ ਲੱਖ ਦਾਤੇ ਪੀਰ ਦੀ। ਫਿਰ ਬਾਬੇ ਮਲੇਰਾਂ ਦੇ ਬਾਦਸ਼ਾਹ ਦੀ। ਫਿਰ ਬਾਬੇ ਭੈਰੋ ਦੀ। ਫਿਰ ਮਾਤਾ ਮਸਾਣੀ ਦੀ। ਫਿਰ ਮਾਤਾ ਕਾਲਕਾ ਦੀ। ਫਿਰ ਮਾਤਾ ਮਦਾਨਣ ਦੀ। ਫਿਰ ਮਾਤਾ ਸ਼ਿਆਮ ਕੌਰ ਦੀ। ਫਿਰ ਬਾਈ ਸ਼ਿਵਾ ਦੇ ਪੱਟੇ ਦੀ। ਫਿਰ ਬਾਬੇ ਰੌਲ ਦੀ। ਫਿਰ ਬਾਬੇ ਬੀਠਲ ਦੀ। ਫਿਰ ਬਾਬੇ ਜੀਤਾ ਸਰੈਣ ਦੀ। ਫਿਰ ਬਾਬੇ ਮੇਰੇ ਗੁਰੂ ਉਸਤਾਦ ਦੀ। ਕਹਿੰਦਾ ਹਿੰਦੂ ਰਾਮ ਮੁਸਲਮਾਨ ਸਲਾਮ ਕਹਿ ਬਾਬਾ।
ਆਂਡੇ ਫਕੀਰਾਂ ਵਾਲੀ ਚੰਗੀ ਮੱਲੋ ਜੋਰੀ ਵੇ, ਮੱਲੋ ਜੋਰੀ।
ਫਕੀਰਾਂ ਵਾਲੀ ਚੰਗੀ ਮੱਲੋ ਜੋਰੀ ਵੇ, ਚੰਗੀ ਮੱਲੋ ਜੋਰੀ।
ਫਕੀਰਾਂ ਵਾਲੀ, ਮੈਨੂੰ ਲੈ ਫਕੀਰਾਂ ਵਾਲੀ ਚੰਗੀ ਮੱਲੋ ਜੋਰੀ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਫਿਰ ਬਾਬੇ ਰੌਲ ਦੀ।
ਜੈ ਬਾਬਾ, ਜੈ ਸਦੀ ਜੈ ਬਾਬੇ।
ਬਾਬਾ ਕਹਿੰਦਾ ਸਾਰੀ ਸੰਗਤ ਚੌਂਕੀ ਮਨਜ਼ੂਰ ਹੋਈ। ਕਿਆ ਬਾਬਾ ਕਹਿੰਦਾ ਦਰਗਾਹੀ ਡਾਕੇ ਵੱਜ ਗਏ ਓਏ। ਕਿਆ ਬਾਬਾ ਕਹਿੰਦਾ, ਬਾਬਾ ਕਹਿੰਦਾ ਪੁੱਤਰ ਪੁੱਤ, ਬਾਬਾ ਕਹਿੰਦਾ ਨੌਕਰ ਰਹੋ। ਕਿਆ ਬਾਬਾ ਕਹਿੰਦਾ?
ਆ ਤੇਰੇ ਨਾਲ ਕਾਲਕਾ ਕਾਲੀ, ਕਿਤੇ ਜਾਂਦਾ ਬਾਹਰ ਨਾ।
ਪੁੱਛ ਬਈ ਸਾਰੇ ਘਰ ਦੀ ਬਾਬਤ ਪਹਿਲੀ ਵਾਰ ਆਏ ਹੁਣ ਓਏ।
ਹਾਂ ਬਾਈ।
ਸਾਰੇ ਘਰ ਦੀ ਬਾਬਤ ਪਹਿਲੀ ਵਾਰ ਆਏ ਹੁਣ, ਆਪੋ ਆਪਦੀ ਜਗ੍ਹਾ ਤੇ ਖੜੇ ਹੋ ਭਾਈ।
ਪਹਿਲੀ ਵਾਰ ਦੇ ਕਾਂਡੇ ਬਈ ਆਪਣੀ ਆਪਣੀ ਜਗ੍ਹਾ ਤੇ ਸਾਰੇ ਘਰ ਦੀ ਬਾਬਤ।
ਹਾਂ ਬਈ, ਕਿਹੜਾ ਪਿੰਡ ਹੈ ਮਿੱਤਰਾ ਤੇਰਾ?
ਪਿੰਡ ਸੰਗਤਪੁਰਾ ਜੀ।
ਹੈ?
ਸੰਗਤਪੁਰਾ ਜੀ।
ਹਾਂ ਵੀਰ ਜੀ, ਕਿਹੜਾ ਪਿੰਡ ਹੈ ਜੀ? ਨਹੀਂ ਕੁੜੀਏ, ਇਹਨੂੰ ਬਾਈ ਨਹੀਂ ਪੁੱਛੇ, ਪਿੰਡ ਦੁਬਾਰਾ ਬੋਲ। ਇਹ ਕਿੱਥੇ ਆ ਭਰਾ? ਭਵਾਨੀਗੜ੍ਹ ਕੋਲੇ। ਹਾਂਜੀ।
ਮੋੜਲਾ ਜੀ।
ਹੋਟਲਾ। ਹਾਂ ਵੀਰ ਜੀ।
ਕਾਲ ਭਈਆ ਦਾ ਜੀ, ਕਿਸ਼ਨਗੜ੍ਹ ਤੋਂ ਜੀ।
ਬਈ ਫਿਰ ਤੇਰਾ ਨਿਕਲ ਗਿਆ, ਬਾਰ ਬਾਰ ਨਹੀਂ ਕੱਢ ਦਿੰਦੇ ਗੇ। ਹਰਜਿੱਤਪੁਰਾ। ਹਾਂ ਭੈਣੇ।
ਸੰਗਤਪੁਰਾ।
ਇਹ ਕਹਿੰਦਾ ਵੀ ਤੂੰ ਪੁੱਛ ਕਿਹੜਾ ਮਹਿੰਗੀ ਫਾਲਤੂ ਬੋਲਣ ਨਹੀਂ, ਮਾਂ ਨੇ ਚੱਕ ਕੇ ਝੋਲਾ ਬਿਸਤਰਾ ਤੇਰਾ ਉੱਥੇ ਭਜਾ ਦੂੰ ਨਾਲ ਦੀ ਨਾਲ, ਠੀਕ ਹੈ ਨਾ? ਪਹਿਲਾਂ ਬੱਲ ਕਰ ਰਿਹਾ ਮੈਂ ਗੱਲ, ਤੁਸੀਂ ਉੱਥੇ ਵੀ ਇਹੀ ਗੱਲਾਂ ਕਰੀਆਂ ਸੀ ਇਹਨੇ, ਮੈਨੂੰ ਨਹੀਂ ਇਹ ਗੱਲਾਂ ਪਤਾ ਜਿੰਨੀ ਗੱਲ
ਜਿਹੜੀ ਗੱਲ ਪੁੱਛਦਾ ਉਹਦਾ ਹੀ ਜਵਾਬ ਦੇਣਾ।
ਉਹਨੀ ਦੱਸੀ ਨਹੀਂ ਲੰਘ ਜੀ ਬਾਤ ਦੀ ਬਾਤ, ਕੋਈ ਚੱਕਰ ਨਹੀਂ ਮੈਨੂੰ, ਠੀਕ ਹੈ ਨਾ? ਮੈਂ ਤੇ ਇੱਕ ਦੂਜੇ ਚੇਲੇ ਵਰਗਾ ਨਹੀਂ ਹੈਗਾ ਜੀ ਵੀ ਪੁੱਛ ਕੇ ਪੁੱਛ ਕੱਢਦਾ। ਜੇ ਗੱਲ ਹੋ ਗਈ ਤਾਂ ਹਾਂ, ਪਰ ਇਹਨੇ ਤੋੜ ਕੇ ਜਵਾਬ ਦੇ ਦੀ, ਠੀਕ ਹੈ ਨਾ? ਜੇ ਤੁਹਾਡਾ ਕੰਨ ਬੋਲ ਪਿਆ। ਲੈ ਵੀ ਦੇਖ ਮੁੰਡਿਆ।
ਆਓ ਵੀ ਮੁੰਡੇ। ਆ ਫਿਰਦੀ ਮਰਸਾਣੀ ਗੇੜੇ ਮਾਰਦੀ, ਆ ਫਿਰਦੀ ਮਰਸਾਣੀ ਗੇੜੇ ਮਾਰਦੀ, ਕਹਿੰਦਾ ਖੈਰ
ਲੈ ਵੀ ਪੰਨੇ, ਐ ਪੁੱਛ ਕੇ ਅੱਗ ਕਿਹਦੇ ਘਰੇ ਲੱਗੀ ਸੀ?
ਜਿੰਨੇ ਜਣੇ ਤੁਸੀਂ ਖੜੇ ਹੋ, ਘਰ 'ਚ ਅੱਗ ਲੱਗੀ ਹੋਵੇ।
ਕਿਹਦੇ ਲੱਗੀ ਸੀ?
ਜਿਨ੍ਹਾਂ ਦੇ ਲੱਗੀ ਸੀ।
ਹਾਂ ਬਈ, ਚੈੱਕ ਕਰੋ, ਕਿਸੇ ਦੇ ਘਰੇ ਅੱਗ ਲੱਗੇ, ਚਾਹੇ ਬਾਹਲੀ ਲੱਗੇ ਹੋਵੇ, ਚਾਹੇ ਲੱਗੇ ਹੋਵੇ ਥੋੜੀ।
ਹਾਂ।
ਹਾਂ ਬਈ, ਦੇਖੋ।
ਕਰਿਆ ਸੀ ਫੋਨ।
ਅਰਸ਼ ਦਾ ਫੋਨ ਆਇਆ।
ਤੈਨੂੰ ਮੈਂ ਕਰਦੀ ਆ।
ਕਈ ਸਾਲ ਤਾਂ ਹੋ ਗਏ ਜੀ।
ਚਾਹੇ ਯਾਰ 20 ਸਾਲ ਹੋ ਗਏ, ਬਸ 10 ਹੋ ਜੇ ਹੈਗੀ ਆ ਤਾਂ ਉਹ ਆ ਜਾਓ, ਬਾਕੀ ਹੋ ਜਾਓ ਭਾਈ ਬਣ ਕੇ।
ਲੱਗੀ ਜੀ ਹੈ।
ਛੋਟੇ ਲੱਗੀ ਸੀ, ਆ ਜਾ ਕਰ।
ਹਾਂਜੀ, ਕਈ ਸਾਲ ਹੋ ਗਏ।
ਠੀਕ ਹੈ, ਬਹਿ ਜਾਓ ਜੀ।
ਘਰ ਅੱਗ ਲੱਗੀ ਸੀ ਸਾਡੇ ਵਿੱਘਾ।
ਬਾਕੀ ਬੈਠੋ ਜੀ ਦਿੱਲੀ ਵਾਲਿਓ।
ਹਾਂ ਫਿਰ ਬੋਲ, ਕੋਈ ਗੱਲ ਨਹੀਂ ਭਰਾ, ਕੋਈ ਚੱਕਰ, ਖੁੱਲ ਕੇ ਬੋਲ ਯਾਰ, ਕੋਈ ਚੱਕਰ ਨਹੀਂ। ਸੋਡਾ ਪਿੰਡ ਕਿਹੜਾ ਹੈਗਾ?
ਗੁੜਗਾਂਵ ਹੈ ਜੀ।
ਗੁੜਗਾਵਾਂ।
ਸੰਗਤਪੁਰ ਜੀ, ਲਹਿਰੇ ਗਾਗੇ ਲਵੇ।
ਇਹ ਕਿੱਥੇ ਆ? ਲਹਿਰੇ ਗਾਗੇ ਕੋਲ। ਲੈ ਵੀ ਤੁਹਾਨੂੰ ਹੁਣ ਕੋਈ ਸਾਡੇ ਠੀਕ ਆ, ਠੀਕ ਹੈ, ਕਹਿ ਦਿੰਦੇ ਬਾਬਾ। ਇੱਕ ਮਿੰਟ ਰੁਕੀ ਮੜ ਜਾ।
ਰਾਹ ਛੱਡ ਕੇ ਬੇਬੇ।
ਸੋਡੇ ਜਾਂ ਸੋਡੇ ਹਰਪ੍ਰੀਤ ਕੌਣ ਹੈ ਇਹ? ਕਹਿੰਦੇ ਵੀਰੇ,
ਹਰਪ੍ਰੀਤ ਤਾਂ ਨਹੀਂ ਹੈਗੀ।
ਸੋਡੇ ਜਾਂ ਸੋਡੇ ਕੋਈ ਲਿਹਾਜ਼ ਚ ਹੋਵੇ ਚਾਹੇ ਆਪਦਾ ਹੋਵੇ।
ਕੋਈ ਮਿੱਤਰ ਪਿਆਰਾ ਹੋਵੇ।
ਬੋਲੋ ਜੀ, ਸੋਡੇ ਜਾਂ ਬਾਈ ਜੀ ਸੋਡੇ।
ਹਰਪ੍ਰੀਤ।
ਨਾਂ ਕੀ ਹੈ?
ਹਰਪ੍ਰੀਤ ਜੀ, ਹਰਪ੍ਰੀਤ।
ਉਹ ਸਾਥੀਆਂ ਦੀ ਹੈ ਜੀ, ਕੁੜੀ ਦਾ ਨਾਮ ਹੈ ਜੀ।
ਆਜੋ ਜੀ, ਫਿਰ ਤੁਸੀਂ ਬੈਠੋ ਮਹਾਰਾਜ ਜੀ। ਫਿਰ ਸੰਗਤ ਦਾ ਕਿਹਾ ਬਾਪੂ, ਖੁੱਲ ਖੁੱਲ ਕੇ ਬੋਲਣਾ ਜਰਾ।
ਹਾਂਜੀ
ਹਾਂ ਲੈ ਵੀ ਠੀਕ ਹੈ। ਸੰਗਤਪੁਰਾ ਜੱਦੀ ਪਿੰਡ ਆ ਤੁਹਾਡਾ ਹੈ?
ਹਾਂਜੀ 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 ਹਾਂਜੀ।
ਸਾਰੇ ਘਰ ਦੀ ਬਾਤ ਪੁੱਛਦਾ ਹੈਗਾ। ਤੁਹਾਡੇ ਸਰੀਰ ਨੂੰ ਪ੍ਰੋਬਲਮ ਕੀ ਰਹਿੰਦੀ ਹੈ ਬਾਪੂ ਇਹ?
ਇਹ ਘਰ ਵਾਲੀ ਨੂੰ ਹੈ ਜੀ।
ਤੇਰੇ ਘਰ ਵਾਲੇ ਨੂੰ ਮੇਨ ਗੱਲ ਉਹਦੇ ਬਾਤ ਸੁਣਾਏਗਾ, ਪੱਕੀ ਗੱਲ ਆ?
ਹਾਂਜੀ ਹਾਂਜੀ, ਮੈਨੂੰ ਵੀ ਹੈ ਜੀ ਨਾਲ।
ਇਹ ਕੌਣ ਖਾਂਦਾ ਹੈ?
ਇਹ ਮੈਂ ਖਾਂਦਾ ਜੀ।
ਕਹਿ ਓਏ।
ਆ ਜਾ ਮੁੰਡਿਆ।
ਰਾਣੀ ਤੁਹਾਡੀ ਕੀ ਲੱਗਦੀ ਹੈ ਇਹ?
ਰਾਣੀ ਰਾਣੀ
ਰਾਣੀ ਜੀ,
ਹਾਂ, ਰਾਣੀ ਤੁਹਾਡੀ ਕੀ ਲੱਗਦੀ ਹੈ?
ਰਾਣੀ ਕਿਵੇਂ ਰਾਣੀ ਲੱਗਦੀ
ਰਾਣੀ ਚਾਚੀ ਲੱਗਦੀ ਹੈ ਜੀ, ਮੇਰੀ ਲੱਗਦੀ ਹੈ।
ਤੇਰੀ ਲੱਗਦੀ ਕਿ ਜਵਾਕਾਂ ਦੀ ਚਾਚੀ ਹੈ? ਅੱਛਾ, ਤੇਰੀ ਚਾਚੀ ਹੈ। ਕਹਿ ਓਏ।
ਆ ਤੈਨੂੰ ਕਹਿਣ ਮਦਾਨੀ ਰਾਣੀ ਜਿਹੜੀ ਕੱਚੇ ਪੱਕੇ ਖਾਣੀ। ਮਦਾਨੀ ਰਾਣੀ ਜਿਹੜੀ ਕੱਚੇ ਪੱਕੇ ਖਾਣੀ। ਤੈਨੂੰ ਕਹਿਣ ਮਦਾਨੀ ਰਾਣੀ ਜਿਹੜੀ ਕੱਚੇ ਪੱਕੇ ਖਾਣੀ। ਮਦਾਨੀ ਰਾਣੀ ਜਿਹੜੀ ਕੱਚੇ ਪੱਕੇ ਖਾਣੀ। ਦਾ ਕੁੱਟ ਕੇ ਪਾਣੀ ਸਾਨੂੰ ਬੜਾ ਕਰਕੇ ਦਾ।
ਕਹਿੰਦਾ ਖੁੱਡ ਪੱਟੀ ਚੂਹੇ ਨੇ, ਤੁਸੀਂ ਸੱਪ ਸਮਝ ਗਏ ਜੀ। ਖੁੱਡ ਪੱਟੀ ਚੂਹੇ ਨੇ, ਤੁਸੀਂ ਸੱਪ ਸਮਝ ਗਏ ਜੀ। ਇਹ ਗੱਲ ਹੋਈ ਸੀ? ਖੁੱਡ ਪੱਟੀ ਚੂਹੇ ਨੇ,
ਨਾ
ਹਾਂ, ਤੁਸੀਂ ਸੱਪ ਵਾਲੀ ਖੁੱਡ ਸਮਝ ਗਏ।
ਤੁਸੀਂ ਸੱਪ ਸਮਝ ਗਏ ਜੀ। ਹਾਂ, ਹੁਣ ਐ ਪੁੱਛ ਰਿਹਾ ਵੀ ਸੱਪ ਦੱਸ ਕਿੱਥੋਂ ਨਿਕਲਿਆ ਸੀ?
ਨਾ ਜੀ, ਇਹ ਤਾਂ ਗੱਲ ਨਹੀਂ। ਸੱਪ ਦਾ ਜੀ ਘੜੀਆਂ ਉਹ ਲਿਖਣੇ ਨੇ ਦੋ ਤਿੰਨ ਵਾਰੀ।
ਬਸ ਵੇ ਚੂਹੇ ਵਾਲੀ ਖੱਡ 'ਚ ਹੀ ਨਿਕਲਿਆ ਸੀ। ਕਹਿ ਓਏ।
ਉਹ ਖੱਡ ਨਹੀਂ, ਉਹ ਖੱਡ ਵਾਲੀ ਗੱਲ ਨਹੀਂ ਹੈਗੀ ਬਾਬਾ ਜੀ।
ਆ ਜਾ।
ਉਹ ਤਾਂ ਤੈਨੂੰ ਮੈਂ ਪੈਂਟ ਮਾਰਿਆ ਸੀਗਾ, ਠੀਕ ਹੈ ਨਾ?
ਅੱਛਾ ਜੀ। ਹਾਂ,
ਕਹਿੰਦਾ ਲੈਣਾ ਦਿੰਦਾ ਲੈਣਾ
ਹੁਣ ਮੈਨੂੰ ਦੱਸ ਸੱਪ ਕਦੋਂ ਨਿਕਲਿਆ ਸੀਗਾ?
ਸੱਪ ਦਾ ਜੀ ਨਿਕਲਦੀ ਰਹਿੰਦੇ ਨੇ ਕਦੇ ਕੋਈ ਕਦੇ ਕੋਈ।
ਕਦੇ ਕੋਈ ਕਦੇ ਕੋਈ ਰੰਗ ਦਾ ਨਿਕਲਦੀ ਰਹਿੰਦੇ ਨੇ।
ਹਾਂਜੀ ਹਾਂਜੀ।
ਸਹੀ ਗੱਲ ਹੈ? ਓਕੇ ਆ, ਪੱਕੀ ਗੱਲ ਆ। ਤੁਹਾਡੇ ਭੁੱਕੀ ਦਾ ਕਾਰਡ ਕੌਣ ਲਾਉਂਦੀ ਏ?
ਬਾਈ ਲਾਉਂਦਾ
ਕਹਿ ਓਏ।
ਆ ਤੇਰੇ ਸਦਕੇ ਕੰਮ ਨੇ ਜਿੱਧਰ ਹੈਗਾ।
ਆਉਂਦਾ ਰੋਜ਼ਾ ਤੇਰਾ ਫਕੜਾ ਉੱਤੇ ਚੰਗਾ ਲੱਗਣਾ, ਜਾਨੀ ਕਰੇ ਝੂਮੇ ਵੀ ਫਕੜਾ ਜੇ ਤੇਰਾ ਲਲਕ ਪਿਆ।
ਤੇ ਤੇਰਾ ਲੜ ਛੱਡਿਆ।
ਨਾਲ ਵੱਜ ਕੇ ਤੁਰਦਾ ਵੇ, ਵੱਜ ਕੇ ਤੁਰਦਾ ਵੇ, ਨਾਲ ਵੱਜ ਕੇ ਤੁਰਦਾ ਵੇ, ਕਿਤੇ ਹੋ ਜਾਂਦਾ ਏ ਕੱਲੀ। ਵੇ ਫਕੀਰਾ, ਵੇ ਫਕੀਰਾ, ਵੇ ਫਕੀਰਾ ਕਿਉਂ ਅੜਿਆ ਤੇ ਅੜਿਆ, ਵੇ ਫਕੀਰਾ ਕਿਉਂ ਅੜਿਆ ਤੇ ਅੜਿਆ।
ਜਿੱਤ ਕਮੀ।
ਬਾਪੂ, ਤੁਹਾਡਾ ਬਜ਼ੁਰਗ ਆ ਕੇ ਮੇਰੇ ਕੋਲ ਖੜ ਕੇ ਕਹਿੰਦਾ ਇਹ ਮੇਰੀ ਰੋਟੀ ਖਵਾਉਂਦੇ, ਹਾਂ ਜਾਂ ਨਾ?
ਖਵਾਉਂਦੇ ਆ ਜੀ।
ਕਿੱਥੇ ਬਾਪੂ?
ਖੇਤ ਆ ਜੀ।
ਲੈ ਬੋਲਣਾ ਨਹੀਂ ਹੈਗਾ।
ਹੱਥ ਲੈ ਲੈ, ਸਲਾਮੀ ਲੈ ਬੱਬੂ।
ਦੋ ਸਮਾਧਾਂ ਨੇ ਜੀ ਖੇਤ।
ਕਿਹਨੂੰ ਖਵਾਉਂਦੇ ਆ ਬਾਪੂ?
ਪੰਡਤਾਂ ਨੂੰ ਖਵਾਉਂਦੇ ਆ ਜੀ।
ਪੰਡਤਾਂ ਨੂੰ ਖਵਾਉਂਦੇ ਹੋ। ਹਾਂਜੀ ਬਾਬਾ ਜੀ, ਤੁਹਾਡੇ ਘਰ ਦੇ ਵਿੱਚ ਦੋ ਵਿਆਹ ਹੋਏ ਲੱਗਦੇ ਨੇ ਕਿਸੇ ਦੇ।
ਵੱਡੇ
ਤੁਹਾਡੇ ਘਰ ਦੇ ਵਿੱਚ ਦੋ ਵਿਆਹ ਹੋਏ ਲੱਗਦੇ ਨੇ ਮੈਨੂੰ।
ਨਾ ਜੀ।
ਤੁਹਾਡੇ ਘਰ ਦੇ ਵਿੱਚ ਦੋ ਵਿਆਹ ਹੋਏ ਲੱਗਦੇ ਨੇ ਮੈਨੂੰ ਕਿਸੇ ਦੇ।
ਨਿਗਾਹ ਮਾਰ ਬਾਈ, ਨਿਗਾਹ ਮਾਰ ਸਰਦਾਰਾ।
ਨਾ ਜੀ ਬਾਬਾ ਜੀ।
ਇਹ ਤਾਂ ਫਿਰ ਹੁਣ ਮੈਂ ਕਹਿ ਤਾ, ਇਹ ਤਾਂ ਨਿਗਾਹ ਮਾਰਨੀ ਪੈਣੀ ਓ ਜੀ। ਇੱਕ ਵਾਰ ਤੀਰ ਨਿਕਲ ਗਿਆ ਮਾਨ ਚੋਂ, ਫਿਰ ਮੁੜਦਾ ਤਾਂ ਹੈ ਨਹੀਂਗਾ ਜੀ।
ਵੱਡਿਆਂ 'ਚ ਜਾ ਵੱਡਿਆਂ 'ਚ। ਵਾਹ ਬਈ ਵਾਹ।
ਦੇਖ ਤੁਹਾਡੇ ਸਰੀਕੇ ਦੇ ਵਿੱਚ।
ਠੀਕ ਹੈ ਜੀ।
ਹਾਂਜੀ।
ਸਰੀਕੇ ਦੇਖ ਲੈ, ਵੱਡਿਆਂ 'ਚ ਦੇਖ ਲੈ।
ਪਰ ਸੋਚ ਛੇਤੀ ਛੇਤੀ।
ਨਾ ਬਾਬਾ ਜੀ, ਕੋਈ ਨਹੀਂ ਗਾਡੀ।
ਹੈ ਨਹੀਂ?
ਨਾ।
ਪੱਕੀ ਗੱਲ ਹੈ? ਹਾਂ, ਹੁਣ ਐਂ ਦੱਸ, ਰੇਡ ਕਿਹਦੇ ਪੈ ਗਈ ਸੀ ਇਹ?
ਇਹ ਬਿਜਲੀ ਵਾਲੀ ਹੋਈ ਜੀ।
ਹੱਥ ਤੂੰ ਮੜਾ ਜਾ।
ਲਿਆਓ ਗੱਲ।
ਨਾ। ਉਦੋਂ ਅਸੀਂ ਇੱਧਰ ਹੁੰਦੇ ਹੁੰਦੇ ਜੀ ਉਦੋਂ ਪੈ ਗਈ।
ਮੈਨੂੰ ਨਹੀਂ ਪਤਾ ਤੂੰ ਕਿੱਥੇ ਹੁੰਦਾ ਸੀ।
ਹਾਂਜੀ ਹਾਂ।
ਉਹ ਦੱਸ ਬਸ ਫਿਰ ਹੁਣ।
ਉਹ ਤਾਂ 30 35 ਸਾਲ ਦੀ ਗੱਲ ਹੈ ਬਾਬਾ ਜੀ।
ਚਾਹੇ 50 ਸਾਲ ਦੀ ਗੱਲ ਹੈ, ਪਰ ਦੱਸ ਦੇ।
ਆਏ ਹਾਏ ਓਏ।
ਹਾਂਜੀ ਹਾਂ, ਉਦੋਂ ਪਾਈ ਗਈ ਸੀ।
ਕਾਹਦੀ ਓਏ?
ਪੁਲਿਸ ਵਾਲਿਆਂ ਦੀ।
ਉਹ ਪੁਲਿਸ ਵਾਲੇ ਮਾਰਨਗੇ ਜਿਹੜੇ ਕੰਜਰ ਦੇ, ਹੋਰ ਕੌਣ ਮਾਰਨਗੇ? ਤੂੰ ਐਂ ਦੱਸ ਵੀ ਕਾਹਦੀ ਪਈ ਸੀ?
ਹਾਂਜੀ ਹਾਂ, ਹਾਂਜੀ, ਇਹ ਦਾਰੂ ਹੀ ਫੜੀ ਜੀ।
ਦਾਰੂ ਫੜੀ ਸੀ?
ਹਾਂਜੀ ਉਦੋਂ।
ਪੱਕੀ ਗੱਲ ਹੈ?
ਹਾਂ।
ਠੀਕ ਆ। ਬਾਹਰ ਲੇਸਨ ਕਿਹਨੇ ਬਣਾ ਲਏ ਸੀ ਤੁਹਾਡੇ? ਪਰ ਲੇਸਨ ਦਾ ਪਤਾ ਨਹੀਂ ਹੈਗਾ, ਤੂੰ ਸਮਝਾ ਪਾਣੇ, ਹੁਣ ਮੈਂ ਨਹੀਂ ਬੋਲ ਸਕਦਾ, ਇਹਨੂੰ ਵੀ ਨਹੀਂ ਪਤਾ।
ਬਾਹਰ ਮੁੰਡੇ ਨੇ ਤਾਂ ਬਣਾ ਲਏ ਹੋਣੇ ਜੀ।
ਬਾਹਰ ਬਾਹਰ। ਹਾਂ
ਬਣਾ ਲਏ ਹੋਣੇ ਨਹੀਂ, ਦੱਸ।
ਨਾ ਜੀ, ਮੈਂ ਉਹ ਮਤਲਬ ਸਾਨੂੰ ਨਹੀਂ ਪਤਾ ਜੀ।
ਸੋਚੋ ਨਹੀਂ, ਆਰਾਮ ਨਾਲ ਸੋਚ।
ਮੁੰਡੇ ਨਹੀਂ ਇਹ ਬਣਾ ਲਏ ਹੋਣੇ ਜੀ।
ਹੈ?
ਮੁੰਡੇ ਨਹੀਂ ਇਹ ਬਣਾ ਲਏ ਹੋਣੇ ਕਿਤੇ।
ਮੁੰਡੇ ਨਹੀਂ ਬਣਾ ਲਏ ਹੋਣਗੇ।
ਆਈ ਆਈ।
ਸਹੀ ਹੈ? ਨਿਬੜ ਗਿਆ ਦੀ? ਪੁੱਛ।
ਆਈਆਂ ਆਈਆਂ ਗੱਲ ਕਿ ਨਿਬੜ ਗਿਆ?
ਹੈ ਜੀ। ਹਾਂ, ਨਿਬੜ ਗਿਆ ਜੀ।
ਨਿਬੜ ਗਿਆ ਦੀ?
ਹਾਂਜੀ।
ਠੀਕ ਆ। ਉੱਤੇ ਤੁਹਾਡੇ ਦੋ ਵਿਆਹ ਹੁੰਦੇ ਸੀ ਓਏ।
ਹਾਂ, ਮੈਂ ਕਈ ਹਾਂ ਦਾ ਰੂੜਾ ਕੂੜਾ ਮਹਿਲ ਵਿਖਾਇਆ ਸਾਈਆਂ, ਦਰ ਤੇਰੇ ਤੇ ਫਕਰਾ ਵੇ ਦੂਰੋਂ ਚੱਲ ਕੇ ਆਇਆ।
ਤੇਰੇ ਤੇ ਫੁਕਰਾ ਵੇ ਦੂਰੋਂ ਚੱਲ ਕੇ ਆਈਆਂ।
ਜੀ ਮੁੜ ਮੁੜ ਬੱਦਲ ਗੱਜਦਾ ਏ,
ਮੁੜ ਮੁੜ ਬੱਦਲ ਗੱਜਦਾ ਏ।
ਐਸੀ ਕਿਤਨੀ
ਬਾਪੂ, ਤੁਹਾਡੇ ਇੱਕ ਤਾਂ ਚੱਕਰ ਪਾ ਰੱਖਿਆ ਬਜ਼ੁਰਗਾਂ ਨੇ।
ਅੱਛਾ ਜੀ।
ਤੁਹਾਡੇ ਇੱਕ ਲੋਟ ਤੇ ਦੂਜਾ ਤੁਹਾਡੇ ਢਿੱਲਾ ਹੋ ਜਾਂਦਾ ਹੈਗਾ।
ਹਾਂਜੀ।
ਤੇ ਇੱਕ ਬਾਪੂ ਮੈਨੂੰ ਐਂ ਦੱਸ, ਇਹ ਦਮ ਕਿਹਨੂੰ ਚੜਦਾ ਤੁਹਾਡੇ?
ਦਮ ਤਾਂ ਮੈਨੂੰ ਚੜਦਾ ਜੀ, ਨਾ ਲੱਗਦੀ ਹੈ ਦਵਾਈ ਬਾਬਾ ਜੀ।
ਸੁਣ ਹੁਣ ਮੇਰੀ ਗੱਲ, ਦਵਾਈ ਤੂੰ ਬਹੁਤ ਵਧੀਆ ਖਾਣਾ ਹੈਗਾ, ਲੱਗਣ ਦਾ ਕਿਉਂ ਨਹੀਂ ਦੀ ਚਾਹੀਦੀ ਤੈਨੂੰ। ਹਾਂਜੀ ਬਾਬਾ ਜੀ, ਕਹਿ ਦਿੰਦੇ ਆ। ਦੇਖਿਆ ਐਂ ਕੌਣ ਕਰਦਾ ਰਹਿੰਦਾ ਇਹ? ਦੇਖ ਲੈ ਕਿ ਦੁਬਾਰਾ ਕਰਕੇ ਦਿਖਾਵਾਂ?
ਦੇਖ ਲਿਆ ਜੀ।
ਦੁਬਾਰਾ ਕਰ ਦੇ ਬਾਬਾ ਐਕਸ਼ਨ।
ਦੇਖ ਲਿਆ, ਬਸ ਠੀਕ ਆ।
ਹਾਂਜੀ।
ਦੱਸ ਫਿਰ ਕੌਣ ਕਰਦਾ ਰਹਿੰਦਾ ਇਹ?
ਇਹ ਮੇਰਾ ਬਾਪ ਹੀ ਹੈ ਜੀ।
ਤੇਰਾ ਬਾਪ ਆ? ਕਿੱਥੇ ਆ ਤੇਰਾ ਬਾਪ ਇਹ?
ਹੈ ਜੀ।
ਕਿੱਥੇ ਆ?
ਪਿੰਡੇ ਹੈ ਜੀ।
ਪਿੰਡ ਆ। ਤੁਹਾਡੇ ਕੋਲ ਰਹਿੰਦਾ ਇਹ?
ਹਾਂਜੀ ਹਾਂ।
ਇਹਦੀ ਆਦਤ ਆ ਕਿ ਉਹੀ ਕਰੀ ਜਾਂਦਾ ਹੁੰਦਾ ਇਹ?
ਨਾ ਜੀ, ਊਈਂ ਕਰੀ।
ਉਹੀ ਕਰੀ ਜਾਂਦਾ ਗਾ? ਪੱਕੀ ਗੱਲ ਆ? ਤੁਹਾਡੇ ਘਰੇ ਮੰਡਲ ਦਿਖਾਈ ਨਹੀਂ ਜਾਂਦਾ ਬੀੜੀਆਂ ਦਾ ਮੈਨੂੰ ਯਾਰ।
ਮੰਡਲ ਜੀ?
ਹਾਂ।
ਮੰਡਲ ਦਾ ਸਾਡੇ ਕੋਈ ਹੁਣ ਪੀਂਦਾ ਵੀ ਨਹੀਂ ਜੀ, ਪਹਿਲਾਂ ਤਾਂ ਪੀਆ ਕਰਦੇ ਜੀ।
ਕੌਣ ਜੀ?
ਮੇਰਾ ਚਾਚੀ ਪੀਆ ਕਰਦਾ, ਮਰ ਗਿਆ ਜੀ ਉਹ।
ਤੇਰਾ ਚਾਚਾ
ਪੀਂਦਾ ਹੁੰਦਾ ਸੀ,
ਪੀਂਦਾ।
ਉਹ ਮਰ ਗਿਆ।
ਹਾਂਜੀ।
ਬੁਲਾ ਕੇ ਲਿਆ ਉਹਨੂੰ ਉੱਪਰੋਂ।
ਚੱਲ ਬਈ। ਆ ਖੁੱਲੇ ਝੁੰਡੇ ਵਾਂਗ ਸ਼ੁਦਾਈਆਂ ਲੋਕੀ ਕਮਲੀ ਕਹਿੰਦੇ, ਤੂੰ ਕੀ ਜਾਣੇ ਫਕਰਾ ਵੇ, ਤੇਰੇ ਨੈਣ ਨਿਮਾਣੇ ਸਹਿੰਦੇ।
ਤੂੰ ਕੀ ਜਾਣੇ ਫਕਰਾ ਵੇ, ਮੇਰੇ ਨੈਣ ਨਿਮਾਣੇ ਸਹਿੰਦੇ।
ਬੁੜੀ ਬੁੜੀ ਬੱਦਲ ਗੱਜਦਾ ਏ,
ਬੁੜੀ ਬੁੜੀ ਬੱਦਲ ਗੱਜਦਾ ਏ।
ਕਹਿੰਦੀ ਮਿੱਟੀ ਦੀ ਕਣੀ ਵੇ ਫਕਰਾ।
ਕਹਿ ਤੁਹਾਡੇ ਘਰੇ ਚੋਰੀ ਹੋਈ? ਕਹਿ ਤੁਹਾਡੇ ਘਰੇ ਚੋਰੀ ਹੋਈ?
ਹੋ ਗਈ ਜੀ ਬਾਬਾ ਜੀ, ਹਾਂ।
ਕਹਿ ਤੁਹਾਡੇ ਘਰੇ ਚੋਰੀ ਹੋਈ?
ਹੋਈ ਇਹੀ ਕਹਿਣਾ ਮੰਨ ਗਿਆ ਜੀ।
ਹੋ ਗਈ ਜੀ ਬਾਬਾ ਜੀ।
ਹੋ ਗਈ ਆ।
ਹਾਂ।
ਆ ਜਿਹੜਾ ਤੇਰਾ ਚਾਚਾ ਲੱਗਦਾ ਨਾ, ਬੜਾ ਵੱਡਾ ਵਕਤ ਪਰ ਗਿਆ ਤੁਹਾਡੇ ਘਰ ਦੇ ਵਿੱਚ। ਇੱਕ ਲੋਟ ਤੇ ਦੂਜਾ ਤੁਹਾਡੇ ਢਿੱਲਾ ਹੋ ਜਾਂਦਾ ਵੀਰੇ।
ਹਾਂਜੀ।
ਇਹ ਬੰਦਾ ਤੁਹਾਡੇ ਘਰ ਦੇ ਨੁਕਸਾਨ ਕਰੀ ਜਾਂਦਾ ਹੈਗਾ। ਮੇਖਾਂ ਤੁਸੀਂ ਲਵਾ ਕੇ ਦੇਖ ਲਿਆ, ਸਰੋਂ ਤੁਸੀਂ ਛਿੜਕੇ ਦੇਖ ਲਈ, ਤੁਹਾਡਾ ਹੱਲ ਨਹੀਂ ਹੋਇਆ ਹੈਗਾ।
ਬਹੁਤ ਬਹੁਤ ਕੁਛ ਕਰ।
ਠੀਕ ਹੈ?
ਹਾਂਜੀ।
ਆ ਪਾਟੇ ਜਿਹਾ ਚਾਦਰਾ ਟੰਗਿਆ ਪਿਆ ਮੇਰੇ ਵਰਗਾ, ਕਿੱਥੇ ਟੰਗਿਆ ਪਿਆ ਦੱਸ?
ਪਹਿਲਾਂ ਨਵਾਂ ਵਾਰ ਬਾਬਾ
ਚੱਲ ਕੋਈ ਗੱਲ ਨਹੀਂ, ਅੱਜ ਪੁਰਾਣੀ ਪਾ ਲੈਂਦੇ ਆਪਾਂ।
ਪਾਟਿਆ ਜ਼ਿਆਦਾ
ਉਹ ਬਾਪੂ, ਚਾਦਰਾ ਕੌਣ ਪਾਉਂਦਾ ਤੁਹਾਡੇ?
ਚਾਦਰਾ ਤਾਂ ਨਹੀਂ ਹੁਣ ਪਾਉਂਦਾ ਕੋਈ ਜੀ।
ਉਹ ਕੌਣ ਪਾਉਂਦਾ ਸੀਗਾ?
ਪਹਿਲਾਂ
ਪਹਿਲਾਂ ਜੀ ਬਜ਼ੁਰਗੇ ਪਾਉਂਦੇ ਸੀ ਇਹ, ਮੇਰੇ ਬਾਪ ਹੋਰੀ।
ਤੇਰੇ ਬਾਪ ਹੋਰੀ।
ਹਾਂਜੀ।
ਆ ਮੈਨੂੰ ਡੇਕ ਦਿਖਾਈ ਦੇ ਜਾਂਦੀ ਹੈ, ਕਿੱਥੇ ਸੀ?
ਡੇਕ।
ਦੇਗ ਤਾਂ ਖੇਤ 'ਚ ਹੈ ਜੀ।
ਤੁਹਾਡੇ ਖੇਤ ਆ ਗਈ।
ਹਾਂਜੀ।
ਇੱਕ ਕੋਈ ਤੁਸੀਂ ਜਗ੍ਹਾ ਪੱਟ ਕੇ ਹਲਾਈ ਸੀ ਮਹਾਰਾਜ ਇਹ?
ਕੋਈ ਜਗ੍ਹਾ ਪੱਟੀ ਹੋਵੇ ਤੁਸੀਂ, ਹਲਾਤੀ ਹੋਵੇ,
ਚਾਹ ਪਿਆਓ ਨਾਲੇ ਪਾਣੀ ਪਿਆਓ ਪਹਿਲੇ ਯਾਰ।
ਨਾ ਜੀ।
ਕੋਈ ਜਗ੍ਹਾ ਤੁਸੀਂ ਪੱਟ ਕੇ ਉਹ ਕਰੀ ਹੋਵੇ?
ਗੌਰ ਕਰੋ। ਖੇਤ ਵਾਲੀ,
ਖੇਤ ਵਾਲੀ ਜੀ।
ਹਾਂ, ਸੈਟਿੰਗ ਕਰੀ ਹੋਵੇ ਤੁਸੀਂ ਉਹਦੀ।
ਹਾਂਜੀ, ਬਾਬਿਆਂ ਦੀ ਸੈਟਿੰਗ ਤਾਂ ਜ਼ਰੂਰ ਕਰੀ।
ਹਾਂ ਹਾਂ, ਬਾਬਿਆਂ ਦੀ ਕਰੀ ਹੈ ਜੀ ਇਹਨਾਂ ਨੇ ਸੈਟਿੰਗ।
ਉਹ ਬਾਬੇ ਨੂੰ ਕਹਿ ਰਿਹਾ ਮੈਂ, ਹੋਰ ਕੀ ਕਹਿ ਰਿਹਾਗਾ? ਚੱਲ ਕੋਈ ਗੱਲ ਨਹੀਂ। ਕਿੱਥੇ ਕਰੀ ਸੀ ਮਹਾਰਾਜ ਜੀ?
ਇਹ ਪਹਿਲਾਂ ਤਾਂ ਜੀ ਅੱਡੋ ਅੱਡ ਦੀਆਂ ਸਮਾਧਾਂ ਜੀ, ਫਿਰ ਉਹ
ਹਾਂ,
ਗੱਗੂ ਅੰਦਰ ਇੱਕ ਜੱਗ ਲਿਆ ਦੇ, ਦੋ ਗਲਾਸ ਜੈ ਜੈਕਾਰੀ।
ਸਿਆਣੇ ਨੇ ਕੋਲੇ ਲਵਾਤੀਆਂ ਜੀ, ਵੀ ਇਹਨਾਂ ਦੀ ਕੋਲੇ ਲਵਾਊਗੀ ਫਿਰ ਮਨਜ਼ੂਰ ਕਰਨਗੇ।
ਇਕੱਠੀ ਲਵਾਤੀਆਂ। ਤੁਸੀਂ ਪੱਟੀਆਂ ਦੀ ਨਾ ਜਗ੍ਹਾ ਜੀ?
ਹਾਂਜੀ, ਕੋਲੇ। ਹਾਂਜੀ।
ਤੁਸੀਂ ਸਮਾਧਾਂ ਕਹਿ ਦਿੰਦੇ ਹੋਗੇ, ਬਾਬੇ ਕਹਿ ਦਿੰਦੇ, ਅਸੀਂ ਜਗ੍ਹਾ ਕਹਿ ਦਿੰਦੇ ਮਹਾਰਾਜ। ਤੁਸੀਂ ਪੱਟਿਆ ਸੀ ਨਾ, ਆਪਣੀ ਬੋਲੀ 'ਚ ਫਰਕ ਪੈ ਗਿਆ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਆ ਤੁਹਾਡੇ ਟੁੱਟਿਆ ਗੇਟ ਦੱਸ ਕਿੱਥੇ ਲੱਗਿਆ ਹੋਇਆ?
ਪੁਰਾਣਾ ਜਿਹਾ।
ਨਾ, ਟੁੱਟਿਆ ਗੇਟ ਤਾਂ ਨਹੀਂ ਹੈਗਾ ਜੀ।
ਆਹ ਦੱਸ, ਤੁਹਾਡੇ ਟੁੱਟਿਆ ਜਿਹਾ ਗੇਟ ਕਿੱਥੇ ਲੱਗਿਆ ਹੋਇਆ?
ਨਾ ਬਾਬਾ ਜੀ, ਟੁੱਟਿਆ ਗੇਟ ਤਾਂ ਨਹੀਂ ਹੈਗਾ ਕਿਤੇ।
ਆਹ ਦੱਸ ਫਿਰ ਤੁਹਾਡੇ ਟੁੱਟਿਆ ਜਿਹਾ ਗੇਟ ਕਿੱਥੇ ਲੱਗਿਆ ਹੋਇਆ?
ਹਾਏ ਹਾਏ, ਟੁੱਟਿਆ ਜਿਹਾ ਗੇਟ ਆ।
ਹੁਣ ਐ ਨਹੀਂ ਵੀ ਸਾਹਮਣੇ ਟੁੱਟਿਆ ਹੋਇਆ ਉਹ।
ਆ ਪੁਰਾਣਾ ਜਿਹਾ ਹੋਊਗਾ ਜੀ।
ਨਾ ਬਾਬਾ ਜੀ।
ਹਾਂਜੀ।
ਗੇਟ ਤਾਂ ਠੀਕ ਨੇ ਬਾਬਾ ਜੀ ਸਾਰੇ।
ਇਹਨੂੰ ਐ ਪੁੱਛ ਵੀ ਜਦੋਂ ਲਾਉਂਦੇ ਵੇਲੇ ਕੀ ਆਵਾਜ਼ ਕਰਦਾ ਕਦੇ ਉਹ?
ਕੀ ਬਾਜਾਂ ਜਿਹੀਆਂ ਤਾਂ ਨਹੀਂ ਕਰਦਾ ਹੈਗਾ ਜਦੋਂ ਗੇਟ ਲਾਉਣੇ, ਕਿਹੜਾ ਕਰਦਾ ਗਾ?
ਖੜਕਾ ਕਿਹੜਾ ਗੇਟ ਕਰਦਾ ਮਹਾਰਾਜ ਤੁਹਾਡਾ ਇਹ?
ਨਾ ਬਾਬਾ ਜੀ, ਕੋਈ ਨਹੀਂ ਕਰਦਾ।
ਨਹੀਂ ਬਾਬਾ ਜੀ, ਕੋਈ ਨਹੀਂ ਕਰਦਾ ਹੈਗਾ। ਤੁਹਾਡੇ ਲੱਕੜ ਦਾ ਗੇਟ ਕਿੱਥੇ ਲੱਗਿਆ ਮਹਾਰਾਜ ਇਹ?
ਲੱਕੜ ਦਾ ਗੇਟ ਵੀ ਨਹੀਂ ਹੈਗਾ ਬਾਬਾ ਜੀ।
ਤੁਹਾਡੇ ਲੱਕੜ ਦਾ ਗੇਟ ਕਿੱਥੇ ਲੱਗਿਆ ਮਹਾਰਾਜ ਇਹ?
ਇਹ ਤਾਂ ਕੱਲੀ ਬੈਠਕ ਨੂੰ ਲੱਗੇ ਹੋਏ ਨੇ ਜੀ, ਬਸ ਹੋਰ।
ਹਾਂ, ਫਿਰ ਬੈਠ ਕੇ ਦੱਸ ਦਿਓ ਬਾਬਾ ਜੀ।
ਹਾਂਜੀ।
ਉਹ ਲੱਕੜ ਦੇ ਕਿ ਲੋਹੇ ਦੇ ਨੇ ਜੀ ਉਹ?
ਉਹ ਆਪਣੀ ਲੱਕੜੀ ਆ ਗਈ ਜੀ, ਲੱਕੜੀ ਆ ਗਈ ਬਾਬਾ ਜੀ, ਉਹ ਬੈਠਕ ਵਾਲੇ।
ਲੱਕੜੀ ਹੈਗੀ?
ਹਾਂ।
ਸਹੀ ਹੈ?
ਹਾਂਜੀ।
ਕਦੋਂ ਲਵਾਈ ਸੀ?
ਉਹਦਾ ਜੀ ਪੁਰਾਣੇ ਚਾੜ੍ਹੇ ਹੋਏ ਨੇ ਹਾਲੇ ਜੀ, ਕੋਠੀ ਦਾ ਕੰਮ ਆ ਰਹਿੰਦਾ ਜੀ ਕਰਾਇਆ।
ਉਹੀ ਪੁੱਛਿਆ ਮਹਾਰਾਜ।
ਹਾਂਜੀ, ਹਾਂਜੀ।
ਪੁਰਾਣੇ ਚਾੜ੍ਹੇ ਹੋਏ ਨੇ ਬਾਈ, ਉਹੀ ਹੱਲੇ ਹੋਏ ਨੇ ਗੇਟ ਨਾਲ ਜਿਹੜੇ ਕੋਠੀ।
ਨਾ, ਉਹ ਖੜਕਾ ਖੁੜਕਾ ਤਾਂ ਨਹੀਂ ਬਾਬਾ ਜੀ ਕਰਦਾ।
ਖੜਕਾ ਗੌਰ ਕਰ ਲਈ ਜਾ ਕੇ, ਲੈ ਕਰਦੇ ਹੋਣਗੇ।
ਉਹ ਤਾਂ ਚੱਲ ਖੜਕਾ ਵੀ ਛੱਡ ਕੇ ਤੇ ਉਹ ਹੱਲੇ ਹੋਏ ਨੇ, ਪੁੱਛ ਲਓ ਮਾੜਾ ਜਿਹਾ ਬਾਈ।
ਹੱਲੇ ਹੋਏ ਨੇ?
ਨਾ ਜੀ ਬਾਬਾ।
ਨਾ ਬਾਬਾ, ਹੱਲੇ ਹੋਏ ਨੇ?
ਨਾ।
ਤੁਹਾਡੇ ਘਰੇ ਕੌਣ ਆ?
ਹੈਂ ਜੀ?
ਘਰੇ ਕੌਣ ਆ ਤੁਹਾਡੇ?
ਕੌਣ? ਮੇਰੇ ਘਰ ਵਾਲੀ ਹੈ ਜੀ।
ਮੋਬਾਈਲ ਹੈਗਾ ਉਹਦੇ ਕੋਲੇ?
ਹਾਂਜੀ।
ਹੈਂ?
ਉਹਨੇ ਮੁੰਡੇ ਨੇ ਲੈ ਰੱਖਿਆ ਜੀ, ਕੰਪਿਊਟਰ ਦੇ ਕੰਮ ਕਰਦਾ ਉਹ। ਮੁੰਡੇ ਨੇ ਲੈ ਰੱਖਿਆ ਜੀ ਕੰਪਿਊਟਰ ਦੇ।
ਤੇਰੇ ਕੋਲ ਹੈਗਾ ਮੋਬਾਈਲ?
ਹਾਂਜੀ।
ਉਹਨਾਂ ਕੋਲੇ ਮੋਬਾਈਲ ਹੈਗਾ ਘਰੇ?
ਹਾਂਜੀ।
ਫਿਰ ਫੋਨ ਲਾ ਲਾ ਘਰੇ।
ਉਹ ਮੁੰਡਾ ਫੋਨ ਨਹੀਂ ਚੱਕਦਾ ਜੀ, ਆਥਣ ਤੱਕ ਕੰਪਿਊਟਰ ਦਾ ਕੰਮ ਕਰੂ ਜੀ।
ਸ਼ਾਬਾਸ਼ ਏ ਤੇਰੇ। ਹੈਂ?
ਆਥਣ ਤੱਕ ਕੰਪਿਊਟਰ ਦਾ ਕੰਮ ਕਰਦਾ, ਫੋਨ ਨਹੀਂ ਚੱਕਦਾ ਜੀ।
ਠੀਕ ਹੈ, ਆਥਣ ਤੱਕ ਉਹ ਕੰਪਿਊਟਰ ਦਾ ਕੰਮ ਕਰਦਾ, ਫੋਨ ਨਹੀਂ ਚੱਕਦਾ।
ਹਾਂਜੀ।
ਇੱਕ ਤਾਂ ਮਨਾ ਤੇਰੇ ਚਾਚੇ ਨੂੰ।
ਅੱਛਾ ਜੀ।
ਹਾਂ।
ਇੱਕ ਨੰਬਰ ਆ, ਜਿਹੜਾ ਤੁਹਾਡੇ ਘਰੇ ਪਾਉਂਦਾ ਵਕਤ।
ਅੱਛਾ ਜੀ।
ਠੀਕ ਹੈ, ਇੱਕ ਜਿਹੜੀ ਤੁਸੀਂ ਬਜ਼ੁਰਗ ਦੀ ਜਗ੍ਹਾ ਪੱਟੀ ਹੈ, ਇੱਕ ਪਾ ਲਿਆ ਤੁਹਾਡੇ ਨਾਲ ਉਹਨੇ ਚੱਕਰ।
ਅੱਛਾ ਜੀ।
ਠੀਕ ਹੈ, ਤੇ ਇੱਕ ਹੈਗਾ ਤੁਹਾਡੇ ਤੇ ਇਹ ਕੀਤਾ ਕਰਾਇਆ।
ਅੱਛਾ ਜੀ।
ਜਿਹਦੇ ਕਾਰਨ ਤੁਹਾਡੇ ਨੁਕਸਾਨ ਤੇ ਨੁਕਸਾਨ ਹੀ ਹੋਏ ਮਹਾਰਾਜ ਜੀ, ਕਦੇ ਕੋਈ ਨੁਕਸਾਨ, ਕਦੇ ਕੋਈ ਨੁਕਸਾਨ।
ਹਾਂਜੀ, ਹਾਂਜੀ।
ਠੀਕ ਹੈ, ਇਹਨੂੰ ਪਤਾ ਹੀ ਨਹੀਂ ਹੈਗਾ ਬਾਬਾ ਜੀ। ਤੇ ਗੁੱਸਾ ਕਿਹਨੂੰ ਆਉਂਦਾ ਹੈਗਾ?
ਜ਼ਿਆਦਾ ਗੁੱਸਾ ਕਿਹਨੂੰ ਆਉਂਦਾ?
ਜ਼ਿਆਦਾ ਤਾਂ ਮੈਨੂੰ ਹੀ ਆਉਂਦਾ ਬਾਬਾ।
ਇਹ ਬਾਈ ਨੂੰ ਹੀ ਆਉਂਦਾ ਬਾਬਾ ਜੀ, ਠੀਕ ਹੈ। ਤੁਹਾਡੇ ਘੋਲ ਕੌਣ ਕਰਦਾ ਯਾਰ, ਘੁਲਦਾ ਕੌਣ ਸੀ ਇਹ?
ਪਹਿਲਵਾਨ ਕੌਣ ਸੀ ਤੁਹਾਡੇ?
ਨਾ, ਪਹਿਲਵਾਨ ਨਹੀਂ ਸੀ।
ਘੁਲਦਾ ਸੀ?
ਹਾਂ, ਉਹ ਚੌੜ ਮੱਤੇ।
ਸ਼ੌਂਕੀਆ।
ਨਾ ਬਾਬਾ ਜੀ।
ਨਾ ਬਾਬਾ ਜੀ। ਨਿਗਾਹ ਮਾਰ ਯਾਰ ਬਾਈ, ਇਹ ਤਾਂ ਆ ਕੇ ਖੜ ਗਿਆ ਯਾਰ ਮੇਰੇ ਕੋਲ। ਘੁਲਦਾ ਸੀ ਬੰਦਾ ਇਹ। ਉਹ ਮੰਨ ਕੇ ਜਿਵੇਂ ਆਪਾਂ ਚੌੜ ਕਰਨ ਲੱਗੇ ਆਪਾਂ ਨੇ ਬਾਈ।
ਸ਼ੌਂਕੀਆ।
ਸ਼ੌਂਕੀਆ।
ਨਾ ਬਾਬਾ ਜੀ।
ਨਾ ਬਾਬਾ ਜੀ। ਤੇ ਕਬੱਡੀ ਕੌਣ ਖੇਡਦਾ ਸੀ ਇਹ?
ਕਬੱਡੀ ਦਾ ਮੁੰਡਾ ਹੀ ਖੇਡਦਾ ਸੀ ਜੀ, ਛੋਟਾ। ਉਹ ਵੀ ਥੋੜ੍ਹਾ ਜਿਹਾ ਚਿਰ ਹੀ ਖੇਡਿਆ ਜੀ।
ਮੈਂ ਕੀ ਕਿਹਾ ਸੀ?
ਐਂ ਕਿਹਾ ਸੀਗਾ ਜੀ।
ਫਿਰ ਹੁਣ ਮੈਂ ਕੀ ਕਹਾਂ?
ਬਸ ਹੁਣ ਕਾਹਨੂੰ ਗਿਫਟ ਦੇਣਾ?
ਨਾਲੇ ਗੱਲ ਹੁੰਦੀ ਆ ਮਹਾਰਾਜ, ਤੁਸੀਂ ਨਾਲੇ ਨਾ ਕਹਿ ਦਿੰਦੇ ਹੋ ਜੀ।
ਨਾ ਜੀ, ਉਹ ਕਬਾਡੀ ਨਹੀਂ ਕਹਿੰਦਾ ਜੀ, ਜਿਵੇਂ ਉਹ ਮਤਲਬ ਮੁੰਡਿਆਂ ਦੀ ਚੌੜ ਕਰਦੇ ਨੇ।
ਉਹ ਮੈਂ ਵੀ ਚੌੜੀ ਕਿਹਾ ਹੈਗਾ, ਮੈਂ ਵੀ ਚੌੜ ਕਿਹਾ।
ਹਾਂ ਜੀ।
ਮੈਂ ਵੀ ਚੌੜੀ ਕਿਹਾ ਜੀ।
ਚਲੋ ਜੀ, ਕੋਈ ਨਾ, ਗਲਤੀ ਮੰਨ।
ਨਹੀਂ, ਮੈਂ ਨਹੀਂ ਗਲਤੀ, ਮੈਂ ਵੈਸੇ ਗੱਲ ਨਾਲ ਤੁਸੀਂ ਮੁੱਕਰ ਜਾਂਦੇ ਹੋ ਮਹਾਰਾਜ ਜੀ, ਫਿਰ ਬਾਅਦ ਚੋਂ ਗੱਲ
ਬਾਬਾ ਜੀ ਕਦੀ ਗਏ ਨਹੀਂ ਪੁੱਛ ਲੈਣ, ਪੁੱਛ ਲੈਣ ਗਿਆ ਨਹੀਂ ਕਦੀ ਤੂੰ? ਹੈ?
ਹੈ ਜੀ।
ਕਿਸੇ ਬਾਬੇ ਕੋਲ ਗਿਆ ਨਹੀਂ ਐਵੇਂ?
ਗਏ ਆ ਜੀ, ਬਹੁਤ ਵਾਰੀ ਗਏ ਆ ਜੀ।
ਠੀਕ ਹੈ ਬਾਬਾ ਜੀ।
ਆਹ ਗੱਲਾਂ ਨਹੀਂ
ਯਾਰ।
ਠੀਕ ਹੈ। ਸਰੀਰ ਨੂੰ ਪੱਟੇ ਜੇ ਕੌਣ ਖਾਈ ਜਾਂਦਾ ਹੁੰਦਾ ਤੁਹਾਡੇ?
ਅਸਲ ਵੱਟੀਆਂ ਹੀ ਹੋਈ ਜਾਂਦਾ।
ਬਾਬਾ ਜੀ।
ਤੋੜ ਕਿਹਨੂੰ ਲੱਗਦੀ ਹੈ ਜੀ? ਸਿੱਧਾ ਕਹਿ ਦੇਣਾ, ਚਲੋ ਕੋਈ ਗੱਲ ਨਹੀਂ।
ਤੋੜ ਤਾਂ ਘਰ ਵਾਲੀ ਨੂੰ ਲੱਗਦੀ।
ਫਿਰ ਉਹ ਅਸਲ ਵੱਟੀ ਹੋ ਗਈ ਜੀ ਉਹ। ਠੀਕ ਹੈ ਬਾਬਾ ਜੀ, ਇਹਨਾਂ ਦੇ ਘਰ ਦੇ ਨੂੰ ਲੱਗਦੀ ਹੈਗੀ। ਲੈ ਬਾਪੂ, ਤੁਹਾਡਾ ਹੋ ਚੁੱਕਾ ਕੰਮ ਸੈੱਟ। ਹੁਣ ਜਿਹੜਾ ਬਜ਼ੁਰਗ ਦੀ ਮੈਂ ਨਾਮ ਲਿੱਤਾ ਸੀਗਾ, ਜਿਹੜਾ ਤੁਹਾਡਾ ਚਾਚਾ ਸੀਗਾ, ਠੀਕ ਹੈ, ਜਿਹੜਾ ਬੀੜੀਆਂ ਪੀਂਦਾ ਸੀਗਾ, ਤੁਸੀਂ ਇਹਨੂੰ ਮੰਨਦੇ ਹੋ ਜੀ?
ਨਹੀਂ।
ਹੁਣ ਉਹਦਾ ਕਿਵੇਂ ਕਰਨਾ ਬੋਲ, ਇਹਨੇ ਭਰ ਕੇ ਤੁਹਾਡੇ ਘਰ ਚੱਕਰ।
ਇਹਨੂੰ ਤਾਂ ਫਿਰ ਹੁਣ ਕੀ ਮੰਨੀਏ ਜੀ ਬਾਬਾ ਜੀ?
ਮੰਨਣਾ ਨਹੀਂ ਹੈਗਾ, ਇਹਦਾ ਉਪਾਅ ਕਰਾਓ ਜੀ ਆਪਦਾ।
ਅੱਛਾ ਜੀ।
ਇੱਕ ਨੰਬਰ, ਠੀਕ ਹੈ, ਜਿਹੜੇ ਤੁਸੀਂ ਬਾਬਾ ਜੀ ਦੇ ਸਮਾਧਾਂ ਪੱਟੀਆਂ ਸੀਗੀਆਂ, ਇੱਕ ਤੁਹਾਡੇ ਚੱਕਰ ਉਹਨਾਂ ਨੇ ਪਾ ਰੱਖੇ ਜੀ। ਠੀਕ ਹੈ, ਇਹਨਾਂ ਦਾ ਬੋਲ ਕੀ ਕਰੀਏ?
ਉਹਦਾ ਕੋਈ ਉਹ ਦੱਸ ਦਿਓ ਜੀ ਹੱਲ।
ਤੁਸੀਂ ਉਹਨਾਂ ਦੀ ਮਿੰਨਤ ਬੜੀ ਕਰੋ, ਦੇਖ ਬਾਰ-ਬਾਰ ਪੱਟੀਆਂ ਦੇ ਪੰਨੇ ਜਾਂਦੀ ਨਹੀਂ ਹੈਗੇ ਬਈ ਉਹ।
ਮਿੰਨਤਾਂ ਦਾ ਜੀ ਬਹੁਤ ਵਾਰੀ ਮੱਥੇ ਟੇਕਿਆ ਹੈ ਜੀ।
ਮੈਂ ਦੱਸੂ ਹੁਣ ਕਿਵੇਂ ਕਰਨਾ ਹੈਗਾ।
ਹਾਂਜੀ।
ਠੀਕ ਹੈ, ਬਾਰ-ਬਾਰ ਆਪਾਂ ਚੀਜ਼ ਪੱਟ ਨਹੀਂ ਸਕਦੇ, ਕਿਉਂ ਇੱਕ ਵਾਰ ਪੱਟ ਕੇ ਲੱਗੀ ਉਹ ਲੱਗ ਗਈ ਸੀ। ਆਪਾਂ ਉੱਥੇ ਉਹਨੂੰ ਸੈਟਿੰਗ ਕਰ ਲੈਂਦੇ ਆਪਾਂ।
ਹਾਂਜੀ।
ਜਿੱਥੋਂ ਤੁਸੀਂ ਮੱਟੀ ਉਹ ਪੱਟ ਕੇ ਇੱਕ ਤੋਂ ਮਿੱਟੀ ਲੈ ਕੇ ਆਓ ਜੀ।
ਅੱਛਾ ਜੀ।
ਜਿੱਥੇ ਪਹਿਲਾਂ ਮੱਟੀ ਲੱਗੀ ਹੋਈ ਸੀ, ਉੱਥੋਂ ਮਿੱਟੀ ਲੈ ਕੇ ਆਓ ਮਹਾਰਾਜ ਜੀ, ਉਹ ਮਿੱਟੀ ਉੱਥੇ ਰੱਖੋ ਬਾਬਾ ਜੀ ਦੇ।
ਹਾਂਜੀ। ਅੱਛਾ।
ਠੀਕ ਹੈ, ਇੱਕ ਤੇ 11 ਦਿਨ ਉੱਤੇ ਕਰੋ ਸੇਵਾ।
ਅੱਛਾ ਜੀ।
ਠੀਕ ਹੈ ਨਾ?
ਠੀਕ ਹੈ।
11 ਦਿਨ ਸੇਵਾ ਕਰਕੇ ਜੋ ਬਾਬਾ ਤੁਸੀਂ ਲੱਡੂ ਪਤਾਸਾ ਦਿੰਦੇ ਹੋ, ਖੀਰ ਪ੍ਰਸਾਦ ਦਿੰਦੇ ਹੋ, ਉਹ ਦਵੋ ਜੀ।
ਅੱਛਾ।
ਠੀਕ ਹੈ, ਤੁਹਾਡਾ ਕੰਮ ਸਹੀ ਕਰ ਦੂਗਾ ਜੀ।
ਅੱਛਾ ਜੀ।
ਉਦੋਂ ਬਾਅਦ ਜਿਹੜਾ ਤੁਹਾਡੇ ਤੇ ਕੀਤਾ ਕਰਾਇਆ ਹੋਇਆ, ਮਾਤਾ ਮਸਾਣੀ ਲਾਈ ਹੋਈ ਤੁਹਾਡੇ ਮਗਰ, ਇਹਦਾ ਹੱਲ ਕਰਾ ਲਿਓ, ਤੁਹਾਡਾ ਕੰਮ ਸਹੀ ਹੋ ਜਾਊਗਾ ਜੀ। ਅੱਜ ਤੋਂ ਹੀ ਤੁਹਾਨੂੰ ਫਰਕ ਪੈਣਾ ਸਟਾਰਟ ਹੋ ਜਾਊਗਾ ਬੰਨੇ ਭਾਈ।
ਵਾਹ ਜੀ ਵਾਹ।
ਠੀਕ ਹੈ, ਹਾਂਜੀ। ਇੱਕ ਘਰ ਛੱਡ ਕੇ ਤੁਸੀਂ ਦੂਜੇ ਘਰ ਪਾਸੇ ਆ ਗਏ ਮਹਾਰਾਜ?
ਹਾਂਜੀ।
ਇੱਕ ਘਰ ਛੱਡ ਕੇ ਤੁਸੀਂ, ਜਿੱਥੇ ਤੁਸੀਂ ਪਹਿਲਾਂ ਰਹਿੰਦੇ ਸੀਗੇ, ਉੱਥੇ ਕਿਵੇਂ ਸੀ ਕੰਮ ਤੁਹਾਡਾ?
ਹਾਂਜੀ। ਹੈ ਜੀ?
ਜਿੱਥੇ ਤੁਸੀਂ ਪਹਿਲਾਂ ਰਹਿੰਦੇ ਸੀ ਮਹਾਰਾਜ, ਉੱਥੇ ਤੁਹਾਡਾ ਕੰਮ ਸਹੀ ਸੀਗਾ?
ਨਾ ਜੀ, ਉੱਥੇ ਵੀ ਵਿਚਾਲੇ ਪੈਂਦਾ ਰਿਹਾ।
ਵਿਚਾਲੇ ਹੀ ਪੈਂਦਾ ਰਿਹਾ। ਛੱਡ ਕੇ ਆ ਗਏ, ਤੁਹਾਡਾ ਫੇਰ ਵੀ ਨਹੀਂ ਕੰਮ ਸੈੱਟ ਹੋਇਆ।
ਹਾਂਜੀ, ਫੇਰ ਵੀ ਨਹੀਂ।
ਸਹੀ ਗੱਲ ਆ?
ਹਾਂਜੀ।
ਹਾਂਜੀ, ਤੁਹਾਡੇ ਰੇਡੀਓ ਨਾ, ਇਹਨੂੰ ਪਤਾ ਨਹੀਂ ਕਿਉਂ ਕਹਿੰਦੇ ਜੀ। ਤੁਹਾਡੇ ਰੇਡੀਓ ਕੌਣ ਸੁਣਦਾ ਸੀ ਓਏ?
ਰੇਡੂਆ ਦਾ ਮੇਰਾ ਬਾਪ ਹੀ ਸੁਣਦਾ ਸੀ।
ਤੇਰਾ ਬਾਪ ਸੁਣਦਾ ਹੈਗਾ, ਹੈਗਾ ਨਾ ਤਾਂ?
ਹਾਂਜੀ।
ਹਾਂਜੀ, ਉਹਦੇ ਕੋਲ ਰੇਡੂਆ ਹੁਣ ਹੈਗਾ ਗਾ?
ਰੇਡੂਆ ਤਾਂ ਨਹੀਂ ਹੈਗਾ ਜੀ।
ਉਹ ਸੁਣਦਾ ਸੀਗਾ?
ਹਾਂਜੀ।
ਹਾਂਜੀ ਬਾਬਾ ਜੀ ਦਾ ਡੈਡੀ ਸੁਣਦਾ ਸੀਗਾ। ਲੈ ਪੁੱਤਾ, ਦੋ ਚੀਜ਼ਾਂ ਨੂੰ ਮਿਲਾ ਲਾ, ਤੇਰਾ ਹੱਲ ਹੋ ਜਾਊਗਾ।
ਅੱਛਾ।
ਬਾਹਲੇ ਚੱਕਰ ਤੈਨੂੰ ਪੈਣ ਦੀ ਲੋੜ ਨਹੀਂ ਹੈਗੀ।
ਅੱਛਾ।
ਠੀਕ ਹੈ, ਤੇ ਇੱਕ ਚੌਂਕੇ ਭਰ ਦੇ ਪੰਜ ਦਰਬਾਰ ਤੇ ਬੇੜੀ ਬੰਨੇ ਲੱਗ ਜੂਗੀ ਤੇ ਇੱਕ ਆਦਾ ਮੰਨ ਲਾ ਉਹਨੂੰ ਬਜ਼ੁਰਗਾਂ ਨੂੰ ਉਹਦੇ ਨੂੰ, ਠੀਕ ਹੈ ਬਈ?
ਬਿਲਕੁਲ।
ਬਸ ਤੇਰਾ ਕੰਮ ਸੈੱਟ ਹੋ ਜਾਊਗਾ।
ਇੱਕ ਬਾਬਾ ਜੀ ਲੀਲ ਪੈ ਰਹੇ ਨਾ ਘਰ ਵਾਲੀ ਦੇ।
ਹਾਂਜੀ।
ਨਾ ਉਹ ਠੀਕ ਹੀ ਨਹੀਂ ਰਹਿੰਦੀ ਜੀ, ਬਾਹਲੀ ਡਾਊਨ ਹੈ।
ਅੱਜ ਤੋਂ ਬਾਅਦ ਲੀਲ ਉਹਦੇ ਹਟ ਗਏ ਜੀ।
ਅੱਛਾ ਜੀ।
ਹਾਂ।
ਠੀਕ ਹੈ ਜੀ।
ਠੀਕ ਹੈ ਨਾ?
ਠੀਕ ਹੈ ਜੀ।
ਅੱਜ ਤੋਂ ਬਾਅਦ ਲੀਲ ਹਟ ਕੇ ਤੇ ਅਗਲੀ ਵਾਰ ਉਹਨੂੰ ਨਾਲ ਲੈ ਕੇ ਆਈ ਜਿਹਨੂੰ ਐਨ ਤੁਹਾਡੇ ਘਰ ਬਾਰੇ ਪ੍ਰੋਪਰ ਪਤਾ ਹੋਵੇ ਜੀ।
ਨਾਲ ਤਾਂ ਜੀ ਫਿਰ ਉਹ ਮੁੰਡਾ ਕੰਮ ਕਰਦਾ ਜੀ, ਉਹਨੂੰ ਦੋ ਤਿੰਨ ਵਾਰੀ ਚਾਹ ਪਾਣੀ ਪਿਲਾਉਣਾ ਪੈਂਦਾ ਜੀ।
ਚਲੋ, ਜਿਵੇਂ ਵੀ ਤੁਹਾਡਾ ਸਿਸਟਮ ਹੈ।
ਕੋਈ ਸੈਟਿੰਗ ਕਰ ਲਿਓ, ਕੋਈ ਆਪਦੀ ਨਾਲ ਲੈ ਕੇ ਆਇਓ ਉਹਨਾਂ ਨੂੰ।
ਹਾਂਜੀ, ਇੱਥੇ ਮੈਂ ਆ ਜਾਊਂਗਾ ਜੀ ਬਾਬਾ ਜੀ ਇਕੱਲਾ।
ਚਲੋ ਤੁਸੀਂ ਆ ਜਾਓ। ਪਤਾ ਕੀ ਗੱਲ ਹੈ ਜੀ, ਅੱਧੀਆਂ ਗੱਲਾਂ ਤੁਹਾਨੂੰ ਮਹਾਰਾਜ ਜੀ ਪਤਾ, ਅੱਧੀਆਂ ਤੁਹਾਨੂੰ ਪਤਾ ਨਹੀਂ ਹੈਗਾ ਨੇ।
ਪਤਾ ਨਹੀਂ ਹੈਗੀਆਂ, ਕਿਉਂਕਿ ਜਿਹੜੀਆਂ ਘਰ ਵਾਲੀਆਂ ਗੱਲਾਂ ਹੁੰਦੀਆਂ ਨੇ ਉਹ ਬੀਬੀਆਂ ਨੂੰ ਵੀ ਪਤਾ ਹੁੰਦਾ ਹੈ।
ਸਮਝ ਲਓ ਮੇਰੀ ਗੱਲ।
ਹਾਂਜੀ, ਫਿਰ ਉਹਦਾ ਘਰੇ ਨਹੀਂ ਸਰਦਾ ਬਾਬਾ ਜੀ।
ਚਲੋ ਕੋਈ ਗੱਲ ਨਹੀਂ ਮਹਾਰਾਜ ਜੀ, ਆਪਾਂ ਤੁਹਾਡੀ ਪੁੱਛ ਕੱਢਦੀ, ਤੁਹਾਡਾ ਹੱਲ ਹੋ ਜਾਊਗਾ। ਆਹ ਚੀਜ਼ ਦਾ ਉਪਾਅ ਕਰਾ ਲਿਓ, ਠੀਕ ਹੈ ਨਾ?
ਠੀਕ ਹੈ ਜੀ।
ਕੰਮ ਤੁਹਾਡਾ ਸਹੀ ਹੋ ਜਾਊਗਾ ਜੀ, ਠੀਕ ਹੈ? ਇੱਕੋ ਸਾਜੇ ਨੂੰ ਮੱਥਾ ਬੇੜੇ ਪਾਣੇ। ਬੋਲ ਬਾਬਾ।